ਬਾਬਾ ਹਰਨਾਮ ਸਿੰਘ ਜੀ ਦੇ ਦਰਬਾਰ ਤੇ ਗੁਰਮਤਿ ਮੇਲਾ ਤੇ ਖੇਡ ਮੇਲਾ ਬਹੁਤ ਵੱਡੇ ਪੱਧਰ ਤੇ ਮਨਾਇਆ ਗਿਆ। ਜੀ Singha ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਸਰਦਾਰ ਬਲਦੇਵ ਸਿੰਘ ਫੌਜੀ ਚੰਬਾ ਕਲਾਂ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ ਨੇੜੇ ਚੋਹਲਾ ਸਾਹਿਬ ਪਿੰਡ ਚੰਬਾ ਕਲਾਂ ਵਿਖੇ ਧੰਨ ਧੰਨ ਬਾਬਾ ਹਰਨਾਮ ਸਿੰਘ ਜੀ ਦੇ ਦਰਬਾਰ ਤੇ ਸਤੱਤਰਵਾਂ ਸਾਲਾਨਾ ਬਰਸੀ ਗੁਰਮਤਿ ਜੋੜ ਮੇਲਾ ਅਤੇ ਖੇਡ ਮੇਲਾ ਇਲਾਕਾ ਨਿਵਾਸੀ, ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਸਦਕਾ ਅਤੇ ਮੇਲਾ ਪ੍ਰਬੰਧਕ ਕਮੇਟੀ ਪ੍ਰਧਾਨ ਕੈਪਟਨ ਸਰਦਾਰ ਅਮਰ ਸਿੰਘ ਜੀ ਦੀ ਪ੍ਰਧਾਨਗੀ ਹੇਠ ਮਿਤੀ ਇੱਕੀ ਮਾਰਚ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਨੂੰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਪੂਰਵਕ ਅਤੇ ਧੂਮਧਾਮ ਨਾਲ ਮਨਾਇਆ ਗਿਆ। ਰੱਖੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਉਪਰੰਤ ਖੁੱਲੇ ਪੰਡਾਲਾਂ 'ਚ ਧਾਰਮਿਕ ਦੀਵਾਨ ਸਜੇ। ਇਸ ਸਮੇਂ ਪਹੁੰਚੇ ਗੁਰੂ ਘਰ ਦੇ ਮਹਾਨ ਬੁਲਾਰਿਆਂ, ਢਾਡੀ ਕਵੀਸ਼ਰੀ ਜਥਿਆਂ, ਜਿਵੇਂ ਕਿ ਭਾਈ ਬਲਵਿੰਦਰ ਸਿੰਘ ਬਹਿਲਾ ਕਵੀਸ਼ਰੀ ਜਥਾ ਅਤੇ ਇੰਟਰਨੈਸ਼ਨਲ ਬੁਲਾਰਾ ਗਿਆਨੀ ਸਤਨਾਮ ਸਿੰਘ ਲਾਲੂ ਘੁੰਮਣ ਢਾਡੀ ਜਥਾ ਅਤੇ ਸੰਤ ਸਿਪਾਹੀ ਸਿਸਟਰ ਕਵੀਸ਼ਰੀ ਜਥਾ ਸਰਹਾਲੀ ਕਲਾਂ ਵਾਲਿਆਂ ਸੰਗਤਾਂ ਨੂੰ ਗੁਰੂ ਜਸ ਸੁਣਾ ਕੇ ਨਿਹਾਲ ਕੀਤਾ ਅਤੇ ਹੋਰ ਵੀ ਵੱਖ-ਵੱਖ ਬੁਲਾਰਿਆਂ ਨੇ ਆਪੋ ਆਪਣੀ ਹਾਜ਼ਰੀ ਲਵਾਈ। ਗੁਰੂ ਕਾ ਲੰਗਰ ਅਤੁੱਟ ਵਰਤਿਆ। ਸ਼ਾਮ ਨੂੰ ਵੱਡੇ ਪੱਧਰ ਤੇ ਕਬੱਡੀ ਮੈਚ ਕਰਵਾਏ ਗਏ, ਜਿਸ ਵਿੱਚ ਪਹਿਲਾ ਕਬੱਡੀ show match Baba Harnam Singh sports club Chamba Kalan ਅਤੇ ਧੰਨ ਧੰਨ ਬਾਬਾ ਸ਼ਹੀਦ ਜੀ ਕਬੱਡੀ ਕਲੱਬ ਪੱਧਰੀ ਦੀਆਂ ਟੀਮਾਂ ਵਿਚਕਾਰ ਕਰਵਾਇਆ ਗਿਆ ਅਤੇ ਦੂਸਰਾ ਕਬੱਡੀ ਸ਼ੋਅ ਮੈਚ ਬਾਬਾ ਪਾਲਾ ਸਿੰਘ ਜੀ ਕਬੱਡੀ ਕਲੱਬ ਲੋਹਗੜ੍ਹ ਅਤੇ ਸ੍ਰੀ ਗੁਰੂ ਅੰਗਦ ਦੇਵ ਕਬੱਡੀ ਕਲੱਬ ਖਡੂਰ ਸਾਹਿਬ ਦੀਆਂ ਟੀਮਾਂ ਵਿਚਕਾਰ ਕਰਵਾਇਆ ਗਿਆ। ਕੈਪਟਨ ਸਰਦਾਰ ਅਮਰ ਸਿੰਘ ਜੀ, ਪੂਰੀ ਮੇਲਾ ਪ੍ਰਬੰਧਕ ਕਮੇਟੀ ਖਿਡਾਰੀਆਂ ਨੂੰ ਸਨਮਾਨਿਤ ਕਰਦੇ ਹੋਏ। ਇਹ ਮੇਲੇ ਦੀਆਂ ਕੁਝ ਝਲਕੀਆਂ। ਪੂਰਾ ਮੇਲਾ ਜੀਤ Singha Tv ਤੇ ਲਾਈਵ ਕੀਤਾ ਗਿਆ। ਦੇਖੋ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਵੇਖੋ ਵੀਡੀਓ ਅਤੇ ਤਸਵੀਰਾਂ 'ਚ ਦੱਸ ਰਹੇ ਹਨ ਮੋਟਰਸਾਈਕਲ ਸਟੈਂਡ ਚੰਬਾ ਕਲਾਂ ਸਰਦਾਰ ਜੁਗਰਾਜ ਸਿੰਘ ਜੀ ਅਤੇ ਉਹਨਾਂ ਦੀ ਪੂਰੀ ਸੇਵਾਦਾਰ ਟੀਮ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਜੁਗਰਾਜ ਸਿੰਘ ਜੀ, ਮੈਂ ਪੱਤਰਕਾਰ ਜਸਵੀਰ ਸਿੰਘ। ਆਪ ਜੀ ਨੌਜਵਾਨ ਸਾਰੇ ਹੀ ਬੜੇ ਇਕੱਠੇ ਹੋਏ ਆ, ਸੇਵਾਵਾਂ ਕਰ ਰਹੇ ਆ ਕਿਤੇ ਕਿਹੜੀ ਜਗ੍ਹਾ ਤੇ?
ਬਾਬਾ ਹਰਨਾਮ ਸਿੰਘ ਜੀ।
ਬਾਬਾ ਹਰਨਾਮ ਸਿੰਘ ਚੰਬਾ ਕਲਾਂ ਵਿਖੇ। ਆਪ ਜੀ ਕਿਹੜੀ ਸੇਵਾਵਾਂ ਕਰ ਰਹੇ ਜੋ?
ਮੋਟਰਸਾਈਕਲ
ਵੀਰ ਜੀ?
ਸਟੈਂਡ ਦੀ ਬਾਬਾ ਜੀ ਕਰ ਰਹੇ।
ਇਹ ਮੋਟਰਸਾਈਕਲ ਸਟੈਂਡ ਬਾਬਾ ਹਰਨਾਮ ਸਿੰਘ ਦਰਬਾਰ ਤੇ ਜੋ ਮੇਲਾ ਹੋ ਰਿਹਾ ਅੱਜ, ਇਹ ਤਿੰਨ ਦਿਨ ਹੋ ਗਏ ਮੇਲੇ ਹੋਣ ਦੇ ਨੂੰ, ਆਪ ਜੀ ਸਾਰੇ ਨੌਜਵਾਨ ਮੋਟਰਸਾਈਕਲ ਦੀ ਸੇਵਾਵਾਂ ਕਰ ਰਹੇ ਜੋ।
ਹਾਂਜੀ ਹਾਂਜੀ।
ਇਹ ਆਪ ਜੀ ਨੂੰ ਕਿਹੋ ਜਿਹਾ ਲੱਗ ਰਿਹਾ ਦਰਬਾਰਾਂ ਦੀ ਸੇਵਾ ਕਰਨ ਦਾ ਸਿੱਖ ਜਗਤ ਦੇ ਵਿੱਚ?
ਬਹੁਤ ਬਹੁਤ ਵਧੀਆ ਲੱਗ ਰਿਹਾ ਵਾ।
ਮਨੋਂ ਤਨੋਂ ਸੇਵਾ ਕੀਤੀ ਅਸੀਂ ਮੋਟਰਸਾਈਕਲ ਦੇ ਸਟੈਂਡਾਂ ਦੀ।
ਅੱਛਾ ਜੀ।
ਹਾਂਜੀ।
ਆਪ ਜੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੈਕਾਰਾ ਸਾਨੂੰ ਬਖਸ਼ਿਆ ਹੈ, ਸਿੱਖ ਜਗਤ ਨੂੰ ਅਕਾਲ ਪੁਰਖ ਦਾ ਜੈਕਾਰਾ ਬਖਸ਼ਿਆ।
ਹਾਂਜੀ, ਹਾਂਜੀ।
ਪੰਜ ਜੈਕਾਰੇ ਲਾਉਣਾ ਚਾਹੋਗੇ ਪਹਿਲਾਂ ਆਪ ਤੋਂ ਸ਼ੁਰੂ ਹੋ ਕੇ?
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਕੀ ਨਾਮ ਵੀਰ ਜੀ?
ਦਲਜੀਤ ਸਿੰਘ ਜੀ।
ਤੁਹਾਡਾ ਕੀ ਨਾਮ?
ਜਗਰਾਜ ਸਿੰਘ ਜੀ।
ਕੀ ਨਾਮ ਤੁਹਾਡਾ ਵੀਰ ਜੀ?
ਆਕਾਸ਼ਦੀਪ ਸਿੰਘ ਜੀ।
ਤੁਹਾਡਾ ਕੀ ਨਾਮ?
ਸਿੰਘ। ਬਲਰਾਜ ਸਿੰਘ।
ਤੁਹਾਡਾ ਕੀ ਨਾਮ?
ਦਲਰਾਜ ਸਿੰਘ।
ਤੁਹਾਡਾ ਕੀ ਨਾਮ ਵੀਰ ਜੀ?
ਸਰਬਜੀਤ ਸਿੰਘ। ਦਿਲਬਾਗ ਸਿੰਘ।
ਇਹ ਸਾਰੇ ਸੇਵਾਦਾਰ ਜੋ?
ਹਾਂਜੀ ਹਾਂਜੀ।
ਅੱਛਾ ਜੀ, ਮੈਂ ਪੱਤਰਕਾਰ ਜਸਵੀਰ ਸਿੰਘ ਚੱਲਦਾ ਹਾਂ। ਸਮਾਂ ਮਿਲਿਆ ਆਪ ਜੀ ਕੋ ਆਉਂਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
G Singha team ਅਤੇ ਜਸ ਧੁੰਨਾਵਾਲਾ ਵੱਲੋਂ ਆਵਾਜਾਈ ਲੋਕਾਂ ਲਈ ਖਾਸ ਮੈਸੇਜ। ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, G Singha Tv ਚੈਨਲ ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ G Singha Tv ਤੇ ਲਾਈਵ ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ ਸਤਾਨਵੇਂ ਸੱਤ ਤਰਿਆਨਵੇਂ ਉੱਨੀ ਚਾਰ ਬਾਹਠ, ਅਠਾਨਵੇਂ ਸੱਤ ਛੱਬੀ ਪੈਂਤੀ ਨੌ ਤੇਰਾਂ।